ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਬੱਸੀ ਪਠਾਣਾ ਵਿੱਚ ਕੂੜੇ ਦੀ ਸਮੱਸਿਆ ਦੇ ਹੱਲ ਲਈ ਇੱਕ ਮਹੱਤਵਪੂਰਨ ਕਦਮ ਚੁੱਕਿਆ। ਬੱਸੀ ਪਠਾਣਾ ਨਗਰ ਕਮੇਟੀ ਨੂੰ 15 ਗੱਡੀਆਂ ਅਤੇ ਦੋ ਟਰਾਲੀਆਂ ਦਿੱਤੀਆਂ, ਤਾਂ ਜੋ ਕੂੜੇ ਨੂੰ ਇਕੱਠਾ ਕਰਨਾ ਅਤੇ ਨਿਪਟਾਉਣਾ ਆਸਾਨੀ ਨਾਲ ਕੀਤਾ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਹੁਤ ਲੰਮੇ ਸਮੇਂ ਤੋਂ ਇੱਕ ਮੰਗ ਜਿਹੜੀ ਆ ਅਟਕੀ ਹੋਈ ਸੀਗੀ ਸਫਾਈ ਕਰਮਚਾਰੀਆਂ ਦੀ ਹਲਕੇ ਦੇ ਵਿੱਚ, ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਤੇ ਇਸੇ ਕਰਕੇ 15 ਨਵੀਆਂ ਰੇਹੜੀਆਂ ਤੇ ਦੋ ਟਰਾਲੀਆਂ ਜਿਹੜੀਆਂ ਨੇ ਉਹਨਾਂ ਦੇ ਲਈ ਦਿੱਤੀਆਂ ਗਈਆਂ ਨੇ। ਸੋ ਸਾਰਿਆਂ ਨੂੰ ਇਸ ਦੇ ਲਈ ਮੈਂ ਧੰਨਵਾਦ ਵੀ ਕਰਦਾ ਕਿ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਨੇ, ਹੋਰ ਵੀ ਨਾਲ ਸਾਰੇ ਸਾਡੇ ਪਾਰਟੀ ਦੇ ਸਾਥੀ ਵੀ ਇੱਥੇ ਪਹੁੰਚੇ ਨੇ। ਸੋ ਸ਼ਹਿਰ ਦੀ ਸਫਾਈ ਦੇ ਲਈ ਬਸੀ ਪਠਾਣਾ ਦੀ ਹਰ ਤਰ੍ਹਾਂ ਦਾ ਜਿਹੜਾ ਹੀਲਾ ਵਸੀਲਾ ਉਹ ਹਮੇਸ਼ਾ ਕਰਦੇ ਰਵਾਂਗੇ ਤੇ ਸਾਰੇ ਜਿਹੜੇ ਸਫਾਈ ਕਰਮਚਾਰੀ ਵੀ ਨੇ, ਉਹਨਾਂ ਨੂੰ ਵੀ ਇਸ ਗੱਲ ਦੀ ਮੈਂ ਵਧਾਈ ਵੀ ਦਿੰਦਾ ਤੇ ਹਦਾਇਤ ਵੀ ਕਰਦਾ ਕਿ ਆਪਾਂ ਜਿਹੜਾ ਕੰਮ ਆ ਸਫਾਈ ਦਾ, ਉਹ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਕਰਦੇ ਰਹੀਏ। ਸੋ ਬਹੁਤ ਬਹੁਤ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।